10 ਕੁ ਦਿਨ ਪਹਿਲਾਂ ਘਰ ਵਿੱਚ ਦਾਈ ਨੇ ਗੇੜੇ ਲਾਏ ਸੀਗੇ। ਦੌਲਤਾਂ ਆ ਗਈ ਜੀ, ਉਹਦਾ ਨਾਮ ਸੀ ਦੌਲਤਾਂ। ਉਹਨੇ ਸਤਿਗੁਰੂ ਜੀ ਦੇ ਪਿਤਾ ਜੀ ਕੋਲੋਂ ਮਾਇਆ ਮੰਗਣੀ, ਛੱਜ ਦਾਣਿਆਂ ਦਾ ਮੰਗਣਾ, ਬਿਸਤਰਾ ਮੰਗਣਾ। ਭਾਈ ਵੀਰ ਸਿੰਘ ਕਹਿੰਦੇ, ਭਾਗਾਂ ਵਾਲੀਏ ਤੂੰ ਕਿਹੜੀਆਂ ਮੰਗਾਂ ਮੰਗਦੀ ਹੈ? ਉਹ ਕਹਿੰਦੀ ਸੀ, ਤੁਸੀਂ ਪਟਵਾਰੀ ਹੋ, ਮੈਂ ਅਰਦਾਸ ਕਰਦੀ ਹਾਂ, ਦੁਆ ਕਰਦੀ ਹਾਂ, ਖੁਦਾ ਨਾਨਕੀ ਦਾ ਵੀਰ ਭੇਜੇ, ਪਰ ਜਦੋਂ ਨਾਨਕੀ ਦਾ ਵੀਰ ਆਏਗਾ ਨਾ, ਮੈਨੂੰ ਆਹ ਚੀਜ਼ਾਂ ਦੇ ਦਿਓ, ਛੱਜ ਦਾਣਿਆਂ ਦਾ ਭਰ ਕੇ ਦੇ ਦਿਓ, ਗਰਮ ਬਿਸਤਰਾ ਦੇ ਦਿਓ, ਮਾਇਆ ਦੇ ਦਿਓ। ਕਹਿੰਦੇ ਭਾਗਾਂ ਵਾਲੀਏ ਤੂੰ ਕਿਹੋ ਜਿਹੀਆਂ ਮੰਗਾਂ ਮੰਗਣ ਨਹੀਂ ਐ, ਮਾਂ ਤ੍ਰਿਪਤਾ ਜੀ ਨੂੰ ਵੀ ਸਤਿਗੁਰੂ ਜੀ ਦੇ ਬਾਅਦ ਵਿੱਚ ਦਰਸ਼ਨ ਹੋਣੇ ਆ, ਇਸ ਸੰਸਾਰ ਵਿੱਚ ਜੇ ਸਭ ਤੋਂ ਪਹਿਲਾਂ ਦਰਸ਼ਨ ਕਰਨੇ ਤੇ ਤੂੰ ਹੀ ਕਰਨੇ ਆ। ਸਭ ਤੋਂ ਪਹਿਲਾਂ ਦੌਲਤਾਂ ਨੇ ਦਰਸ਼ਨ ਕੀਤੇ ਮਹਾਰਾਜ। ਜਦੋਂ ਮਹਾਰਾਜ ਦਾ ਅਵਤਾਰ ਹੋ ਗਿਆ ਨਾ, ਇੱਕ ਦਾਈ ਨੇ ਬਾਹਰ ਵਧਾਈ ਦਿੱਤੀ ਮਹਿਤਾ ਕਲਿਆਣ ਚੰਦ ਜੀ ਨੂੰ, ਜੀ ਵਧਾਈ ਹੋਵੇ ਤੁਹਾਡੇ ਘਰ ਪੁੱਤਰ ਦਾ ਜਨਮ ਹੋਇਆ ਜੀ। ਕਹਿੰਦੇ ਸਾਰੇ ਕਮਰੇ 'ਚ ਚਾਨਣ ਹੋਇਆ ਸੀਗਾ, ਉਦੋਂ ਪ੍ਰਕਾਸ਼ ਹੋਇਆ ਸੀ। ਜਨਮ ਸਾਖੀ ਵਾਲਾ ਇਹ ਵੀ ਲਿਖਦਾ, ਧੰਨ ਨਿਰੰਕਾਰ ਆਵਾਜ਼ ਵੀ ਆਈ ਸੀ ਜੀ। ਦੌਲਤਾਂ ਦਾਈ ਬਾਹਰ ਆਈ ਜੀ। ਬਾਬਾ ਮਹਿਤਾ ਕਲਿਆਣ ਚੰਦ ਜੀ ਕਹਿੰਦੇ, ਦੌਲਤਾਂ ਸਮਾਨ ਲੈ ਜਾ, ਆ ਛੱਜ ਦਾਣਿਆਂ ਦਾ ਭਰਿਆ ਲੈ ਜਾ। ਦੌਲਤਾਂ ਅੱਜ ਗੱਲ ਨਹੀਂ ਸੁਣਦੀ ਤੇ ਚੁੱਪ ਕਰਕੇ ਆਪਣੇ ਘਰ ਨੂੰ ਤੁਰੀ ਜਾਂਦੀ ਜੀ। ਫਿਰ ਆਵਾਜ਼ ਦਿੱਤੀ, ਦੌਲਤਾਂ। ਦੌਲਤਾਂ ਨੇ ਆਵਾਜ਼ ਨਾ ਸੁਣੀ, ਉਹ ਫਿਰ ਤੁਰੀ ਜਾਂਦੀ ਹੈ। ਗਰਮ ਲੋਈ ਦੀ ਬੁੱਕਲ ਮਾਰੀ ਸੀ ਸ਼ਾਲ ਦੀ ਉਹਨੇ। ਤੀਜੀ ਵਾਰੀ ਉਹ ਅੱਗੇ ਹੋਏ ਜੀ, ਆਵਾਜ਼ ਨਹੀਂ ਮਾਰੀ, ਅੱਗੇ ਜਾ ਕੇ ਖਲੋ ਗਏ। ਤੇ ਦਾਈ ਦੌਲਤਾਂ ਅੱਖਾਂ ਦੇ ਹੰਝੂ ਪੂੰਝਣ ਰਹੀ ਸੀ, ਗੁਰਮੁਖੋ ਪੂੰਝ ਰਹੀ ਸੀ, ਸਾਫ਼ ਕਰ ਰਹੀ ਸੀ। ਕਹਿੰਦੇ ਤੈਨੂੰ ਖੁਸ਼ੀ ਨਹੀਂ ਹੋਈ ਵੀ ਮੇਰੇ ਘਰ ਪੁੱਤ ਦਾ ਜਨਮ ਹੋਇਆ? ਖੁਸ਼ੀ ਨਹੀਂ ਹੋਈ ਤੈਨੂੰ? ਦਾਈ ਨੇ ਉੱਤਰ ਦਿੱਤਾ, ਕਹਿਣ ਲੱਗੀ, ਮਹਿਤਾ ਕਲਿਆਣ ਚੰਦ ਜੀ ਇੰਨੀ ਖੁਸ਼ੀ ਤੁਹਾਨੂੰ ਵੀ ਨਹੀਂ ਹੋਈ ਜਿੰਨੀ ਮੈਨੂੰ ਹੋਈ ਹੈ। ਕਹਿੰਦੇ ਫਿਰ ਰੋਣ ਕਿਉਂ ਡਈ ਹੈ? ਜਿਵੇਂ ਆਪਣੀ ਬੋਲੀ ਹੈ ਵੀ ਰੋ ਕਿਉਂ ਰਹੀ ਹੈ?
ਕਹਿਣ ਲੱਗੀ, ਇਹ ਮੈਂ ਦੁਖੀ ਹੋਣ ਕਰਕੇ ਨਹੀਂ ਰੋਣ ਡਈ, ਇਹ ਤਾਂ ਸੁੱਖ ਦੇ ਹੰਝੂ ਨੇ। ਦੁੱਖ ਆਉਂਦਾ ਜਦੋਂ ਨਾ ਹੰਝੂਆਂ ਤੇ ਸਵਾਰ ਹੋ ਕੇ ਆਉਂਦਾ ਤੇ ਜਦੋਂ ਦੁੱਖ ਜਾਂਦਾ, ਦੁੱਖ ਜਾਂਦਾ ਵੀ ਹੰਝੂਆਂ ਤੇ ਸਵਾਰ ਹੋ ਕੇ। ਕਹਿੰਦੀ ਇਹ ਤੇ ਸੁੱਖ ਦੇ ਹੰਝੂ ਹੈ। ਕਹਿਣ ਲੱਗੇ ਛੱਜ ਦਾਣਿਆਂ ਦਾ ਭਰਿਆ, ਗਰਮ ਬਿਸਤਰਾ ਰੱਖਿਆ, ਮਾਇਆ ਰੱਖੀ ਹੈ, ਦੌਲਤਾਂ ਫਿਰ ਲੈ ਕੇ ਜਾ। ਦਾਈ ਦੌਲਤਾਂ ਬਾਬਾ ਜੀ ਨੂੰ ਕਹਿਣ ਲੱਗੀ, ਮਹਿਤਾ ਕਲਿਆਣ ਚੰਦ ਹੁਣ ਕੁਝ ਵੀ ਨਹੀਂ ਚਾਹੀਦਾ। ਉਹ ਕਹਿਣ ਲੱਗੇ ਵੀ ਕੱਲ ਤੱਕ ਤਾਂ ਤੂੰ ਬਹੁਤ ਕੁਝ ਮੰਗਦੀ ਸੈਂ, ਅੱਜ ਤੈਨੂੰ ਕੁਝ ਵੀ ਨਹੀਂ ਚਾਹੀਦਾ, ਤੈਨੂੰ ਸਭ ਕੁਝ ਕਿਹਨੇ ਦੇ ਦਿੱਤਾ? ਦਾਈ ਦੌਲਤਾਂ ਹੱਥ ਜੋੜ ਕੇ ਕਹਿੰਦੀ, ਮਹਿਤਾ ਸਾਹਿਬ, ਜਿਨੇ ਤੇਰੇ ਘਰ ਜਨਮ ਲਿਆ ਉਸ ਬਾਲਕ ਨੇ ਮੈਨੂੰ ਸਭ ਕੁਝ ਦੇ ਦਿੱਤਾ। ਕਹਿਣ ਲੱਗਾ ਉਹ ਤਾਂ ਬਹੁਤ ਛੋਟਾ ਹੈ, ਉਹਨੇ ਤੈਨੂੰ ਸਭ ਕੁਝ ਕਿਵੇਂ ਦੇਤਾ? ਦਾਈ ਦੌਲਤਾਂ ਕਹਿਣ ਲੱਗੀ, ਬਸ ਇਹੋ ਤਾਂ ਦੱਸਿਆ ਨਹੀਂ ਜਾਂਦਾ ਵੀ ਉਹਨੇ ਮੈਨੂੰ ਸਭ ਕੁਝ ਕਿਵੇਂ ਦੇ ਦਿੱਤਾ ਜੀ।
ਸਤਿ ਸ੍ਰੀ ਅਕਾਲ।
ਚੇਤਾ ਰੱਖਿਓ, ਹਰ ਗੱਲ ਨੂੰ ਕਥਾ ਵਿੱਚ ਪਰਿਭਾਸ਼ਿਤ ਕਰਕੇ ਦੱਸਿਆ ਨਹੀਂ ਜੇ ਜਾ ਸਕਦਾ ਜੀ। ਹਾਂ, ਅਸੀਂ ਬੋਲ ਕੇ ਦੱਸ ਸਕਦੇ ਹਾਂ ਥੋੜਾ ਬਹੁਤਾ, ਪਰ ਅੰਦਰ ਦੇ ਸੁੱਖ ਨੂੰ ਬੋਲ ਕੇ ਦੱਸਿਆ ਨਹੀਂ ਜੇ ਜਾ ਸਕਦਾ। ਅੰਦਰ ਦਾ ਜਿਹੜਾ ਸੁੱਖ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਕਾਗਦ ਕਲਮ ਨਾ ਲਿਖਣ ਹਾਰ। ਨਾ ਉਹ ਕਾਗਜ਼ ਤੇ ਕਿਸੇ ਕਲਮ ਨਾਲ ਲਿਖਿਆ ਜਾ ਸਕਦਾ, ਨਾ ਬੋਲ ਕੇ ਦੱਸਿਆ ਹੀ ਜਾ ਸਕਦਾ। ਕਹਿਣ ਲੱਗੀ ਮੈਨੂੰ ਨਹੀਂ ਪਤਾ, ਅੱਜ ਮੈਂ ਸੁਖੀ ਹੋ ਗਈ ਹਾਂ। ਤੂੰ ਦਾਣੇ ਦੇਣਾ, ਤੂੰ ਛੱਜ ਦੇਣਾ, ਤੂੰ ਪੈਸੇ ਦੇਣਾ, ਤੂੰ ਬਿਸਤਰਾ ਦੇਣਾ। ਮਹਿਤਾ ਕਲਿਆਣ ਚੰਦ, ਮੇਰਾ ਜੀ ਕਰਦਾ ਜੋ ਮੇਰੇ ਘਰ ਵਿੱਚ ਹੈ ਉਹ ਵੀ ਤੇਰੇ ਪੁੱਤ ਦੇ ਸਿਰ ਤੋਂ ਵਾਰ ਕੇ ਗਰੀਬਾਂ ਵਿੱਚ ਵੰਡ ਦਿਆਂ। ਕਿਉਂ ਜੀ? ਉਹ ਤਾਂ ਮੰਗਣ ਵਾਲੀ ਸੀਗੀ ਗੁਰਮੁਖੋ, ਦੌਲਤਾਂ ਤਾਂ ਮੰਗਣ ਵਾਲੀ ਸੀ, ਰਾਤ ਅਜੇ ਮੰਗਾਂ ਮੰਗ ਕੇ ਗਈ ਹੈ। ਬਸ ਮਹਾਰਾਜ ਦੇ ਦਰਸ਼ਨ ਕੀਤੇ, ਮੰਗਣ ਵਾਲੀ ਜਿਹੜੀ ਸੀ ਉਹ ਵੰਡਣ ਵਾਲੀ ਬਣ ਗਈ ਜੀ।
ਮੰਗਣ ਵਾਲੀ ਵੰਡਣ ਵਾਲੀ ਬਣ ਗਈ। ਬਾਣੀ ਵਿੱਚ ਜ਼ਿਕਰ ਆਉਂਦਾ, ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਦਰਸ਼ਨ ਦੇਖ ਭਈ ਨਹਿ ਕੇਵਲ, ਜਨਮ ਮਰਨ ਦੁੱਖ ਨਾਸਾ। ਸਾਧ ਸੰਗਤੋਂ ਦਿਨੇ ਸਾਰੇ ਪਰਿਵਾਰ ਵਾਲੇ ਇਕੱਠੇ ਹੋਏ, ਪਰਿਵਾਰ ਦੇ ਸੱਜਣ ਇਕੱਠੇ ਹੋਏ। ਹਰਦਿਆਲ ਜੀ ਆਏ, ਕਹਿੰਦੇ ਦਾਈ ਨੂੰ ਸੱਦੋ। ਦੌਲਤਾਂ ਨੂੰ ਤਾਂ ਰਾਤ ਦਾ ਹੀ ਰੰਗ ਲੱਗ ਚੁੱਕਾ ਸੀ। ਉਹਨੇ ਫਿਰ ਦੱਸਿਆ, ਕਹਿਣ ਲੱਗੀ ਇਹਨਾਂ ਹੱਥਾਂ ਰਾਹੀਂ ਪਤਾ ਨਹੀਂ ਕਿੰਨੇ ਕੁ ਬੱਚਿਆਂ ਦਾ ਜਨਮ ਹੋਇਆ, ਮੈਂ ਦਾਈ ਹਾਂ, ਇਸ ਇਲਾਕੇ ਦੇ ਸਾਰੇ ਬੱਚੇ ਲਗਭਗ ਮੇਰੇ ਹੱਥਾਂ ਰਾਹੀਂ ਧਰਤੀ ਤੇ ਆਏ ਆ, ਪਤਾ ਨਹੀਂ ਕਿੰਨੇ ਕੁ ਬਾਲਕਾਂ ਦਾ ਇਹਨਾਂ ਹੱਥਾਂ ਰਾਹੀਂ ਜਨਮ ਹੋਇਆ। ਅੱਜ ਤੱਕ ਜਿੰਨੇ ਬੱਚੇ ਆਏ ਆ ਸਾਰੇ ਰੋਂਦੇ ਹੋਏ ਪੈਦਾ ਹੋਏ ਆ। ਇੱਕ ਮਹਿਤਾ ਕਲਿਆਣ ਚੰਦ ਦਾ ਪੁੱਤ ਹੈ, ਉਹ ਜਨਮ ਸਮੇਂ ਰੋ ਨਹੀਂ ਸੀ ਰਿਹਾ, ਉਹ ਖਿੜਖਿੜਾ ਕੇ ਹੱਸ ਰਿਹਾ ਸੀਗਾ ਜੀ।